ਲਓ ਵੀ, ਖੇਤੀਬਾੜੀ ਵਾਲੇ ਔਰ ਟੀਵਾ ਕੰਪਨੀ ਵਾਲੇ ਆਏ ਹੋਏ ਨੇ ਅੱਜ gurdwara sahib, ਆਪਣਾ ਐਗਜ਼ੀਬਿਸ਼ਨ ਲਾਇਆ ਇਹਨਾਂ ਨੇ। ਦੇਖਦੇ ਹਾਂ ਕੀ ਸਮਝਾਉਂਦੇ ਨੇ। ਔਰ ਟੀਵਾ ਕੰਪਨੀ ਪੈਕਸਾ ਲਾਉਣ ਆਉਂਦੀ ਹੈ ਜਿਹਨਾਂ
ਆਪਣਾ welcome ਕਰਦਾ ਜਿਹੜਾ ਆਪਾਂ ਕੀਮਤੀ ਟਾਈਮ ਤੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਹਾਂ। ਠੀਕ ਹੈ ਜੀ। ਅੱਜ ਆਪਣਾ ਜਿਹੜਾ ਮੇਨ ਮਕਸਦ ਹੈ ਇੱਥੇ ਇਕੱਠੇ ਹੋਣ ਦਾ, ਆਪਣੀਆਂ ਦਵਾਈਆਂ ਆਈਆਂ ਨੇ ਦੋ, ਜਿਹੜੀਆਂ ਆਪਾਂ ਇਸ ਵਾਰ ਲਾਂਚ ਕੀਤੀਆਂ ਨੇ। ਠੀਕ ਹੈ ਜੀ। ਇੱਕ ਦਾ ਨਾਮ ਹੀਵੀ ਪਿਨ ਤੇ ਇੱਕ ਦਾ ਨਾਮ ਹੈਗਾ ਡੈਲਾ ਡੈਕਸਨ। ਠੀਕ ਹੈ ਜੀ। ਸੋ ਜਿਹੜੀਆਂ ਆਪਣੀਆਂ ਰਨਿੰਗ ਦਵਾਈਆਂ ਪਹਿਲਾਂ ਜਿਹੜੀਆਂ ਆਪਣੇ ਚੱਲਦੀਆਂ ਸੀ, ਜਿਵੇਂ ਗਲੀਲੀਓ ਵੇ ਹੋ ਗਈ ਜਾਂ ਆਪਣੀ ਪੈਕਸਾਲੋਨ ਹੋ ਗਈ, ਤੁਹਾਨੂੰ ਪਤਾ ਹੀ ਹੈ।
ਆਓ ਨਾ।
ਉਸ ਹਿਸਾਬ ਨਾਲ ਆਪਾਂ ਉਹ ਵਿੱਚ ਆਪਣੇ ਫਾਰਮਰ ਨੇ ਬਹੁਤ ਵਰਤੀ ਹੋਈ ਆ। ਆਪਣੇ ਪਿੰਡ ਦਾ ਤਕਰੀਬਨ ਕਾਫੀ ਆਪਣੀ ਪੈਕਸਾਲੋਨ ਚਾਰ ਪੰਜ ਸਾਲਾਂ ਤੋਂ ਦੇਖਦਾ ਵੀ ਕੋਈ ਕੋਈ ਨਹੀਂ ਹੈਗਾ ਵੀ ਕੋਈ ਵਰਤੀ ਨਹੀਂ, ਸਭ ਨੇ ਆਪਣੀ ਵਰਤੀ ਹੋਈ ਆ। ਸੋ ਕੋਟੇਵਾ ਕੰਪਨੀ ਜਿਹੜੀ ਤਿੰਨ ਕੰਪਨੀ ਨੂੰ ਮਿਲ ਕੇ ਬਣੀ ਆ। ਇੱਕ ਤਾਂ ਕੰਪਨੀ ਟੂ ਪਾਉਂਡ, ਜਿਹਨਾਂ ਤੁਸੀਂ ਆਪਾਂ ਜਾਣਦੇ ਹਾਂ ਕਿ ਪੈਕਸਾਲੋਨ ਹੋ ਗਈ, ਗਲੀਲੀਓ ਵੇ ਹੋ ਗਈ। ਇੱਕ ਕੰਪਨੀ ਹੈਗੀ ਆ ਡਾਓ ਐਗਰੋਸਾਇੰਸ, ਜਿਹਨਾਂ ਦਾ ਡੈਲੀਗੇਟ ਜਾਂ ਟ੍ਰੇਸਰ ਦਵਾਈ ਆਉਂਦੀ ਆ। ਤੀਸਰੀ ਕੰਪਨੀ ਆ ਪੈਨਰ ਸੀਡ, ਜਿਹੜੀ ਅਠਾਰਾਂ ਨੱਬੇ ਜਾਂ ਅਠਾਰਾਂ ਨੜਿਨਵੇਂ ਆਉਂਦੀ ਆ। ਇਹ ਤਿੰਨ ਕੰਪਨੀਆਂ ਨੂੰ ਮਿਲ ਕੇ ਇੱਕ ਕੰਪਨੀ ਬਣੀ ਹੈ ਦੋ ਹਜ਼ਾਰ ਅਠਾਰਾਂ, ਜਿਹਦਾ ਨਾਮ ਹੈ ਕੋਟੇਵਾ। ਸੋ ਕੋਟੇਵਾ ਕੰਪਨੀ ਇੱਕ ਰਿਸਰਚ ਕਰਨ ਵਾਲੇ ਸੀ ਦੋ ਤਿੰਨ ਸਾਲਾਂ ਤੋਂ, ਹਰੇਕ ਸਾਲ ਕੋਈ ਨਾ ਕੋਈ, ਤਾਂ ਕਿ ਜ਼ਿਮੀਂਦਾਰਾਂ ਦਾ ਵਧੀਆ ਕੁਆਲਿਟੀ ਦੇ ਵੱਧ ਪੈਦਾਵਾਰ ਮਿਲ ਸਕੇ। ਇਸ ਵਾਰ ਵੀ ਜਿਹੜੀ ਆਪਾਂ ਜ਼ਿਆਦਾ ਆਪਣਾ ਗੱਲ ਕਰਾਂਗੇ, ਉਹ ਹੀਵੀ ਫਿਨ ਔਰ ਡੈਲਾ ਡੈਕਸਨ ਤੇ ਕਰਾਂਗੇ। ਸੋ ਇਹਦੇ ਵਿੱਚ ਵੀ ਜਿਹੜਾ ਆਪਾਂ ਸ਼ੁਰੂ ਕਰਦੇ ਹਾਂ, ਜਿਵੇਂ ਛੱਬੀ ਲੱਗੀ ਹੋਰੇ ਜ਼ਿਆਦਾ ਕਿ ਆਪਣੇ ਪੂਛਾ ਲੱਗੀ ਹੋਈ, ਜਿਹੜੀ ਪਿਛਲੇ ਸਾਲ ਡੋਡੀ ਆਈ ਆ, ਠੀਕ ਨਹੀਂ ਗੱਲ, ਉਹ ਖੇਤਾਂ 'ਚ ਤੁਸੀਂ ਪਹਿਲਾਂ ਹੀ ਚੈੱਕ ਕਰ ਲੈਣਾ, ਜਾਂ ਜ਼ਿਆਦਾ ਜਿੱਥੇ ਮੀਂਹ ਪੈ ਰਹੇ ਨੇ। ਇਹ ਵੀ ਇੱਕ ਨਾ ਉੱਲੀ ਦੀ ਬਿਮਾਰੀ ਆ, ਆਈ ਆ ਜੀ, ਇਹ ਕੁਸਾਈਡ ਆ ਜੀ ਆਪਣਾ, ਠੀਕ ਹੈ। ਸੋ ਇਹ ਬ- ਬਸ ਦੱਸੋ, ਇਹ ਜਿਹੜਾ ਕੋਸਾਈਡ ਆ ਆਪਣਾ ਬੈਕਟੀਰੀਆ ਨਾਸ਼ਕ ਵੀ ਆ। ਇੱਕ ਬੀਐਲਬੀ ਦੀ ਬਿਮਾਰੀ ਆਉਂਦੀ ਆ, ਤੁਸੀਂ ਦੇਖਣਾ ਬਾਅਦ ਚ ਆ ਕੇ, ਉੱਥੇ ਕਈ ਵਾਰੀ ਕਹਿੰਦੇ ਆ ਆਪਾਂ ਪੂੜੀਆਂ ਪਾ ਲਈਏ, ਠੀਕ ਨਹੀਂ ਗੱਲ, ਉਹਦਾ ਇਲਾਜ ਆ, ਉਹਦੀ ਪ੍ਰੋਪਰ ਦਵਾਈ ਨਹੀਂ। ਸੋ ਇਹਦਾ ਰਿਜ਼ਲਟ ਵੀ ਤੁਹਾਡਾ ਬੀਐਲਬੀ ਵਾਸਤੇ ਇਹ ਵੀ ਪਹਿਲਾਂ ਤੁਸੀਂ ਕਰਾਂਗੇ ਤਾਂ ਬੀਐਲਬੀ ਤੇ ਹਲਦੀ ਗੰਢ, ਇਹ ਇੱਕ ਕਿਲੋ ਢਾਈ ਤੋਂ ਤਿੰਨ ਕਿੱਲਿਆਂ ਜਾਂਦਾ ਜੀ ਜੇ ਇਕੱਲਾ ਕਰਨਾ, ਠੀਕ ਆ। ਜੇ ਮਿਕਸ ਕਰਨਾ ਤਾਂ ਇਹਦੇ ਨਾਲ ਤੁਸੀਂ ਸੁੰਡੀ ਵਾਲੀ ਜਾਂ ਤੇਲੇ ਵਾਲੀ ਦਵਾਈ ਮਿਲਾ ਸਕਦੇ ਹੋ, ਦੂਸਰੀ ਨਹੀਂ ਆਪਾਂ ਫੰਗਸ ਹੋਰ ਫੰਗਸ ਵਾਲੀ ਨਹੀਂ ਬਣਾਉਣੀ, ਠੀਕ ਹੈ ਜੀ। ਸੋ ਉਹਦੇ ਵਿੱਚ ਆਮ ਕਾਪਰ ਜਿਹੜਾ ਉਹ ਇਕੱਲਾ ਹੀ ਹੁੰਦਾ।
ਨਹੀਂ, ਇਹ ਵੀ ਦੋ ਤਰ੍ਹਾਂ ਦਾ ਹੀ ਇਹ ਜਿਹੜਾ ਕਾਪਰ ਆ।
ਹਾਂਜੀ।
ਇੱਕ ਹਾਈਡਰੋਕਸੀ ਕਲੋਰਾਈਡ ਆ।
ਹਾਂ, ਇਹ ਹਾਈਡਰੋ ਦੂਆ ਕਲੋਰਾਈਡ ਹੁੰਦਾ ਜੀ।
ਹਾਂਜੀ, ਇਹਦੇ ਵਿੱਚ ਜਾਣੀ ਰਲ ਸਕਦਾ।
ਹਾਂ, ਇਹ ਨਾਲ ਇਨਸੈਕਟੀਸਾਈਡ।
ਕੋਈ ਇੱਕ ਚੀਜ਼ ਰਲਾ ਠੀਕ ਹੈ।
ਤੁਸੀਂ ਉੱਲੀ ਵਾਲੀ ਰਲਾ ਲਓ।
ਠੀਕ ਹੈ ਜੀ।
ਚਾਹੇ ਤੁਸੀਂ ਆਪਣੀ ਆਹ ਸੁੰਡੀ ਵਾਲੀ, ਠੀਕ ਹੈ, ਫੰਗਸ ਵਾਲੀ ਨਹੀਂ ਵਿੱਚ ਲਾਉਣਾ।
ਸਮਝ ਗਏ। ਤੇ ਉੱਲੀ ਨਾਸ਼ਕ ਤਾਂ ਆਪੇ ਆ ਇਹ।
ਹਾਂ, ਉੱਲੀ ਰੋਗ ਦੇ ਦਾ ਕੰਟੈਕਟ ਫੰਗੀਸਾਈਡ ਵੀ ਨਾ।
ਸਮਝ ਗਏ।
ਇਹਦੇ ਲਈ ਨਾ ਤੁਸੀਂ ਡੇਢ ਸੌ ਲੀਟਰ ਜੇ ਪਾਣੀ ਪ੍ਰੋਪਰ ਤੁਸੀਂ ਕੱਲਾ ਸਪਰੇਅ ਕਰਦੇ ਹੋ, ਇਹ ਫੰਗਸ ਨੂੰ ਫੰਗਸ ਨੂੰ ਇਹਨੇ ਕੰਟੈਕਟ ਦਾ ਮਤਲਬ ਉੱਥੇ ਹੀ ਰੋਕ ਦੇਣਾ।
ਹਾਂਜੀ, ਠੀਕ ਹੈ।
ਤੇਲੇ ਤੇ ਵੀ ਕਰੂ ਅਸਰ?
ਨਾ।
ਤੇਲੇ ਤੇ।
ਇਹ ਕੰਟੈਕਟ ਫੰਗੀਸਾਈਡ ਆਈ ਆਪਣਾ, ਸਮਝ ਲਓ ਕੰਟੈਕਟ ਫੰਗੀਸਾਈਡ ਦਾ ਕੰਮ ਵੀ ਕਰਦਾ ਡੋਡੀ ਵਾਸਤੇ ਵੀ ਔਰ ਬੀਐਲਬੀ ਵਾਸਤੇ ਵੀ।
ਠੀਕ ਹੈ।
ਠੀਕ ਹੈ ਜੀ।
ਹੁਣ ਮੰਨ ਲਓ ਇਹ ਸੁੰਡੀ ਵਾਲੀ ਪੈਣੀ ਹੈਗੀ।
ਹਾਂਜੀ।
ਉਹ ਨਾ ਉਹ ਕਰ ਸਕਦੇ।
ਸੁੰਡੀ ਵਾਲੀ ਪੈ ਜੂ।
ਸੁੰਡੀ ਵਾਲੀ, ਹਾਂਜੀ।
ਤੇਲੇ ਵਾਲੀ ਪੈ ਜੂ ਨਾਲ।
ਇਹ ਵਾਲੀ ਪੈ ਜੂ, ਹਾਂਜੀ।
ਸਾਡਾ ਮੀਟਰ ਜਿਹੜਾ ਲਾਲ ਚ ਖੜਾ, ਸੁੰਡੇ ਚ ਕਿਵੇਂ ਕਰ ਸਕਦੇ ਹੋ?
ਹਾਂਜੀ।
ਸਾਡਾ ਸਾਡਾ ਪਹਿਲੇ ਮੀਟਰ ਲਾਲ ਚ ਖੜਦਾ, ਨੀਲੇ 'ਚ ਤੁਸੀਂ ਕਰ ਸਕਦੇ ਹੋ।
ਹਾਂਜੀ।
ਜੇ ਤੁਸੀਂ ਇਹ ਦਵਾਈਆਂ ਲਿਆਉਂਦੇ ਹੋ, ਕਿੰਨੀਆਂ ਲਿਆਏ ਹੋ ਤੁਸੀਂ? ਤੁਹਾਡੀ ਕੋਈ ਕੰਪਨੀ ਆ, ਕਿੰਨੀ ਕੰਪਨੀ ਨੂੰ ਮੈਨੂੰ ਤਾਂ ਪਤਾ ਨਹੀਂ।
ਹਾਂਜੀ।
ਇਹਨੂੰ ਭੈਣ ਚੋਦ ਇੱਕ ਕਰਦੇ ਹੋ, ਵਿੱਚੇ ਸੁੰਡੀ ਵਿੱਚ ਸਾਥ ਕਰ ਦਿੰਦੇ।
ਨਾ, ਇੰਨਾ ਨਹੀਂ। ਉਹ ਉਹੀ ਦੱਸਦਾ ਤੁਹਾਨੂੰ ਮੈਂ।
ਉਹ ਉਹ ਵੀ ਉਹ ਵੀ
ਜਿਹੜਾ ਪੱਤਾ ਲਪੇਟ ਦਾ ਵੀ ਜ਼ਿਆਦਾ ਅਟੈਕ ਹੁੰਦਾ ਨਾ, ਇਹ ਜਦ ਉਹੀ ਛਿੱਟੇ ਵਾਲੀ ਗੱਲ ਆ ਗਈ, ਉੱਥੇ ਹੀ ਚੋਰੀ ਹੋਣੀ ਆ। ਜਿਹਦੇ ਘਰ ਕੋਈ ਪੈਸਾ ਹੋਵੇ ਚੋਰੀ ਉੱਥੇ ਉਹ ਹੱਥ ਖੜਾ ਹੋਏਗੀ, ਖਰੇ ਪੱਤਾ ਲਪੇਟ ਦਾ ਝਾੜੂ ਲਾ ਕੇ ਠੀਕ ਨਹੀਂ ਗੱਲ, ਉਹਦੇ ਵਿੱਚ ਆਪਾਂ ਦਾਣਾ ਭਰਨਾ। ਮੈਂ ਤੁਹਾਨੂੰ ਦੱਸਦਾ, ਜੇ ਹੀਵੀ ਫੇਨ ਜਾਂ ਪੈਕਸਾ ਲਾਉਂ, ਡੈਲੀਗੇਟ ਵੀਡੀਓ ਬੇ ਹੋ ਗਈ ਜ਼ਿਆਦਾ।